ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਦੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ ਜਿਹੜਾ ਆਪਣਾ ਟੌਪਿਕ ਚੱਲ ਰਿਹਾ ਜੀ ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ, ਉਹਨਾਂ ਦੇ ਜਿਹੜੇ ਨੈਕਸਟ ਆਪਣੇ ਜਿਹੜੇ ਵਰਡ ਨੇ ਉਹਨਾਂ ਬਾਰੇ ਕੀ ਹੈ ਜਾਣਾਂਗੇ ਇਸ ਕਲਾਸ ਵਿੱਚ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜਿਹੜੇ ਬੱਚੇ ਨੇ ਮੇਰੀ ਪਿਛਲੀ ਕਲਾਸਿਸ ਨਹੀਂ ਦੇਖੀਆਂ, ਉਹ ਮੇਰੇ ਚੈਨਲ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੇ, ਕਿਉਂਕਿ ਇਸ ਤੋਂ ਪਹਿਲਾਂ ਆਪਣੀ ਜਿਹੜੀ ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ ਦੀਆਂ ਤਿੰਨ ਤੋਂ ਚਾਰ ਕਲਾਸਿਸ ਹੋ ਚੁੱਕੀਆਂ ਨੇ। ਸੋ ਜਿਹੜੀ ਕਲਾਸ ਜਿਹੜੇ ਬੱਚੇ ਨੇ ਹਾਲੇ ਤੱਕ ਉਹ ਕਲਾਸਿਸ ਨਹੀਂ ਦੇਖੀਆਂ, ਉਹ ਇੱਕ ਵਾਰੀ ਜ਼ਰੂਰ ਦੇਖੋ। ਜੇ ਅੱਜ ਦੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਇਸ ਚੈਨਲ ਉੱਤੇ ਆਪਾਂ ਤੁਹਾਨੂੰ free of cost Punjab Police Constable ਦੋ ਹਜ਼ਾਰ ਪੱਚੀ ਦੀ ਤਿਆਰੀ ਕਰਵਾ ਰਹੇ ਹਾਂ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਇੱਕ ਗੱਲ ਹੋਰ ਜੀ, ਜੇ ਤੁਹਾਨੂੰ ਇਸ ਕਲਾਸ ਦੀ ਪੀ ਡੀ ਐਫ ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦਿੱਤਾ ਹੋਇਆਗਾ, ਕਿਉਂਕਿ ਆਪਣੀ ਕਲਾਸ ਤੋਂ ਬਾਅਦ ਜਿਹੜੀ ਪੀ ਡੀ ਐਫ ਹੈ ਤੁਹਾਨੂੰ ਮੇਰੇ ਟੈਲੀਗ੍ਰਾਮ ਤੇ ਹੀ ਮਿਲੂਗੀ। ਸੋ ਟੈਲੀਗ੍ਰਾਮ ਨੂੰ ਵੀ ਜ਼ਰੂਰ ਜੁਆਇਨ ਕਰ ਲਿਓ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦਿੱਤਾ ਹੋਇਆ ਹੈ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਆਪਣਾ ਵਰਡ ਦੇਖੋ ਜੀ ਅੱਜ ਦਾ। ਫਸਟ ਆਪਣਾ ਵਰਡ ਹੈਗਾ ਜੀ ਇਨੀਸ਼ੀਏਟ। ਇਨੀਸ਼ੀਏਟ ਕੀ ਹੁੰਦਾ ਜੀ? ਆਰੰਭ ਕਰਨਾ। ਇਨੀਸ਼ੀਏਟ ਨੂੰ ਆਪਾਂ ਪੰਜਾਬੀ ਅਨੁਵਾਦ 'ਚ ਕੀ ਕਹਿੰਦੇ ਨੇ? ਆਰੰਭ ਕਰਨਾ। ਇੰਗਲਿਸ਼ 'ਚ ਹੁੰਦਾ ਉਹ ਇਨੀਸ਼ੀਏਟ। ਇਨੀਸ਼ੀਏਟ ਨੂੰ ਆਪਾਂ ਪੰਜਾਬੀ 'ਚ ਅਨੁਵਾਦ ਕੀ ਕਰਦੇ ਹਾਂ? ਆਰੰਭ ਕਰਨਾ। ਨੈਕਸਟ ਆਪਣਾ ਵਰਡ ਹੈ ਜੀ ਇਰੈਸ਼ਨਲ। ਇਰੈਸ਼ਨਲ ਕੀ ਹੁੰਦਾ ਜੀ? ਵਿਵੇਕਹੀਣ ਜਾਂ ਤਰਕਹੀਣ। ਇਰੈਸ਼ਨਲ ਕੀ ਹੁੰਦਾ ਆਪਣੇ ਕੋਲੇ? ਵਿਵੇਕਹੀਣ ਜਾਂ ਤਰਕਹੀਣ। ਨੈਕਸਟ ਆਪਣਾ ਵਰਡ ਹੈ ਜੀ ਇਨਟੋਲਰੈਂਸ। ਇਨਟੋਲਰੈਂਸ ਕੀ ਹੁੰਦਾ ਜੀ? ਅਸਹਿਣਸ਼ੀਲਤਾ। ਜਦੋਂ ਆਪਾਂ ਕਹਿ ਦਿੰਦੇ ਹਾਂ ਵੀ ਮੈਂ ਉਹਨੂੰ ਟੋਲਰੇਟ ਨਹੀਂ ਕਰ ਸਕਦਾ, ਤਾਂ ਉਹਦਾ ਮਤਲਬ ਕੀ ਹੁੰਦਾ ਜੀ? ਅਸਹਿਣਸ਼ੀਲਤਾ। ਇਨਟੋਲਰੈਂਸ, ਅਸਹਿਣਸ਼ੀਲਤਾ। ਨੈਕਸਟ ਆਪਣਾ ਵਰਡ ਹੈ ਜੀ ਇੰਟਰਵੈਂਸ਼ਨ। ਇੰਟਰਵੈਂਸ਼ਨ ਕੀ ਹੁੰਦਾ ਜੀ? ਦਖਲ ਜਾਂ ਦਖਲਅੰਦਾਜ਼ੀ। ਇੰਟਰਵੈਂਸ਼ਨ ਆਪਾਂ ਪੰਜਾਬੀ 'ਚ ਕੀ ਅਨੁਵਾਦ ਕਰਦੇ ਹਾਂ? ਦਖਲ ਜਾਂ ਦਖਲਅੰਦਾਜ਼ੀ। ਨੈਕਸਟ ਆਪਣਾ ਵਰਡ ਹੈਗਾ ਜੀ ਇੰਟੈਲੈਕਚੁਅਲ। ਇੰਟੈਲੈਕਚੁਅਲ ਕੀ ਹੁੰਦਾ ਜੀ? ਅਕਲਮੰਦ। ਇੰਟੈਲੈਕਚੁਅਲ, ਅਕਲਮੰਦ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਕਸਟ ਆਪਣਾ ਵਰਡ ਹੈਗਾ ਜੀ ਜੋਪਾਰਡੀ। ਜੋਪਾਰਡੀ ਕੀ ਹੁੰਦਾ ਜੀ? ਖਤਰਾ ਜਾਂ ਬਿਪਤਾ। ਜੋਪਾਰਡੀ, ਖਤਰਾ ਜਾਂ ਬਿਪਤਾ। ਨੈਕਸਟ ਆਪਣਾ ਵਰਡ ਹੈ ਜੀ ਜੁਆਇੰਟ ਆਥਰ। ਜੁਆਇੰਟ ਆਥਰ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਸਹਿ ਲੇਖਕ। ਜੁਆਇੰਟ ਆਥਰ, ਸਹਿ ਲੇਖਕ। ਨੈਕਸਟ ਆਪਣਾ ਵਰਡ ਹੈ ਜੀ ਜੁਡੀਸ਼ੀਅਲ ਇਨਕੁਆਇਰੀ।
ਜੁਡੀਸ਼ੀਅਲ ਇਨਕੁਆਇਰੀ ਕੀ ਹੁੰਦੀ ਹੈ ਜੀ? ਅਦਾਲਤੀ ਜਾਂਚ। ਜਦੋਂ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਜੁਡੀਸ਼ੀਅਲ ਇਨਕੁਆਇਰੀ ਚੱਲ ਰਹੀ ਹੈ ਇਸ ਕੇਸ ਤੇ, ਤਾਂ ਤਾਂ ਉਹਦਾ ਪੰਜਾਬੀ ਅਨੁਵਾਦ ਕੀ ਹੁੰਦਾ ਜੀ? ਅਦਾਲਤੀ ਜਾਂਚ। ਨੈਕਸਟ ਆਪਣਾ ਵਰਡ ਹੈ ਜੀ ਜੁਆਇੰਟ ਵੈਂਚਰ। ਜੁਆਇੰਟ ਵੈਂਚਰ ਦਾ ਕੀ ਅਰਥ ਹੁੰਦਾ ਜੀ ਜਾਂ ਪੰਜਾਬੀ ਅਨੁਵਾਦ? ਸਾਂਝਾ ਉੱਦਮ। ਆਪਾਂ ਸਾਂਝੇ ਉੱਦਮ ਨੂੰ ਕੀ ਕਹਿ ਦਿੰਦੇ ਹਾਂ? ਜੁਆਇੰਟ ਵੈਂਚਰ, ਜਿਹਨੂੰ ਆਪਾਂ ਪੰਜਾਬੀ ਅਨੁਵਾਦ 'ਚ ਕੀ ਕਹਿੰਦੇ ਹਾਂ? ਸਾਂਝਾ ਉੱਦਮ। ਨੈਕਸਟ ਆਪਣਾ ਵਰਡ ਹੈ ਜੀ ਜਸਟੀਫਾਈ। ਜਸਟੀਫਾਈਡ ਦਾ ਪੰਜਾਬੀ ਅਨੁਵਾਦ ਕੀ ਹੁੰਦਾ ਜੀ? ਸਫਾਈ ਦੇਣਾ। ਜਸਟੀਫਾਈਡ ਮੀਨਸ ਸਫਾਈ ਦੇਣਾ। ਨੈਕਸਟ ਆਪਣਾ ਵਰਡ ਦੇਖੋ, ਨੈਕਸਟ ਆਪਣਾ ਵਰਡ ਹੈਗਾ ਕੀ ਪੋਸਟ। ਕੀ ਪੋਸਟ ਦਾ ਕੀ ਮਤਲਬ ਹੁੰਦਾ ਜੀ? ਅਹਿਮ ਅਸਾਮੀ। ਕੀ ਪੋਸਟ, ਅਹਿਮ ਅਸਾਮੀ। ਨੈਕਸਟ ਆਪਣਾ ਵਰਡ ਹੈ ਕੀਵਰਡ। ਕੀਵਰਡ ਨੂੰ ਆਪਾਂ ਕੀ ਕਹਿੰਦੇ ਨੇ? ਸੰਕੇਤਕ ਸ਼ਬਦ। ਸੰਕੇਤਕ ਸ਼ਬਦ ਜਿਹਨੂੰ ਆਪਾਂ ਕਹਿੰਦੇ ਕੀਵਰਡ। ਆਪਾਂ ਕਹਿੰਦੇ ਨੇ ਵੀ ਕੋਈ ਆਪਾਂ ਜਦੋਂ ਕੋਈ ਚੈਪਟਰ ਜਾਂ ਕੋਈ ਮਤਲਬ ਲੈਸਨ ਵਗੈਰਾ ਪੜ੍ਹ ਰਹੇ ਹਾਂ, ਤਾਂ ਆਪਾਂ ਨੂੰ ਕੀ ਕਹਿੰਦੇ ਨੇ ਵੀ ਕੀਵਰਡ ਕੀਵਰਡ ਪਹਿਲਾਂ ਸਮਝੋ। ਕੀਵਰਡ ਕੀ ਹੁੰਦੇ ਨੇ? ਵੀ ਜਿਸ ਤੋਂ ਆਪਾਂ ਕੀ ਹੈ ਪੂਰੇ ਟੌਪਿਕ ਨੂੰ ਉਹਦੇ ਕੀਵਰਡ ਤੋਂ ਹੀ ਪਹਿਚਾਣ ਲਈਏ, ਮਤਲਬ ਪੂਰੇ ਟੌਪਿਕ ਨੂੰ ਆਪਾਂ ਕੀ ਉਹਦੇ ਵਿੱਚ ਕੀਵਰਡ ਜਿਹੜੇ ਮੇਨ ਮੇਨ ਨੇ ਉਹਨਾਂ ਨੂੰ ਛਾਂਟ ਲਈਏ, ਉਹ ਹੁੰਦਾ ਆਪਣਾ ਸੰਕੇਤਕ ਸ਼ਬਦ। ਨੈਕਸਟ ਆਪਣਾ ਵਰਡ ਹੈ ਕਿੰਡਰਗਾਰਡਨ। ਕਿੰਡਰਗਾਰਡਨ ਕੀ ਹੁੰਦਾ ਜੀ? ਤਾਂ ਸਾਨੂੰ ਪਤਾ ਹੀ ਹੋਊਗਾ, ਬਾਲਵਾੜੀ ਜਾਂ ਬਾਲ ਨਿਕੇਤਨ। ਕਿੰਡਰਗਾਰਡਨ ਪੰਜਾਬੀ ਅਨੁਵਾਦ ਬਾਲਵਾੜੀ ਜਾਂ ਬਾਲ ਨਿਕੇਤਨ। ਨੈਕਸਟ ਆਪਣਾ ਵਰਡ ਹੈਗਾ ਨੋਇੰਗਲੀ। ਕੇ ਸਾਇਲੈਂਟ ਹੈ ਜਿੱਥੇ ਨੋਇੰਗਲੀ ਬੋਲੇ ਜਾਂਦੇ ਸ਼ਬਦ ਨੂੰ, ਤਾਂ ਕੀ ਹੁੰਦਾ? ਜਾਣ ਬੁੱਝ ਕੇ। ਨੋਇੰਗਲੀ ਕੀ ਹੁੰਦਾ ਜੀ? ਜਾਣ ਬੁੱਝ ਕੇ। ਨੈਕਸਟ ਆਪਣਾ ਵਰਡ ਹੈਗੇ, ਨੈਕਸਟ ਆਪਣੇ ਕਿਲਨ ਬ੍ਰੈਕਸ। ਕਿਲਨ ਬ੍ਰੈਕਸ ਕੀ ਹੁੰਦੇ ਨੇ? ਇੱਟਾਂ ਦਾ ਭੱਠਾ। ਇੱਟਾਂ ਦੇ ਭੱਠੇ ਨੂੰ ਆਪਾਂ ਕੀ ਕਹਿ ਦਿੰਦੇ ਆ? ਕਿਲਨ ਬ੍ਰੈਕਸ। ਉਹ ਕੀ ਹੁੰਦਾ? ਇੱਟਾਂ ਦਾ ਭੱਠਾ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਕਸਟ ਆਪਣਾ ਵਰਡ ਹੈ ਲੀਸ਼। ਲੀਸ਼ ਕੀ ਹੁੰਦਾ ਜੀ? ਪਟੇ ਤੇ ਦੇਣਾ। ਪਟੇ ਤੇ ਦੇਣਾ ਨੂੰ ਕੀ ਕਹਿੰਦੇ ਨੇ? ਲੀਸ਼। ਨੈਕਸਟ ਆਪਣਾ ਵਰਡ ਹੈ ਜੀ ਲਰਨਡ। ਲਰਨਡ ਕੀ ਹੁੰਦਾ ਜੀ? ਵਿਦਵਾਨ। ਲਰਨਡ ਕੀ ਹੁੰਦਾ ਜੀ? ਲਰਨਡ ਮਤਲਬ ਵਿਦਵਾਨ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਕਸਟ ਆਪਣੇ ਕੋਲੇ ਆ ਗਿਆ ਐਕਸਟਰੋਵਰਟ। ਐਕਸਟਰੋਵਰਟ ਕੀ ਹੁੰਦਾ ਜੀ? ਬਾਹਰਮੁਖੀ। ਨੈਕਸਟ ਆਪਣਾ ਵਰਡ ਹੈ ਜੀ ਐਕਸਟੈਂਸਿਵ। ਐਕਸਟੈਂਸਿਵ ਕੀ ਹੁੰਦਾ ਜੀ? ਵਿਆਪਕ। ਤਾਂ ਆਪਾਂ ਕਹਿ ਦਿੰਦੇ ਕੋਈ ਸਬਜੈਕਟ ਵਿਸ਼ੇ ਨੂੰ ਵੀ ਬਾਹਲਾ ਐਕਸਟੈਂਸਿਵ ਹੈ, ਤਾਂ ਉਹ ਕਹਿੰਦੇ ਵਿਆਪਕ। ਨੈਕਸਟ ਆਪਣਾ ਵਰਡ ਹੈ ਜੀ ਐਕਸਪੋਰਟੇਬਲ। ਐਕਸਪੋਰਟੇਬਲ ਕੀ ਹੁੰਦਾ ਜੀ? ਨਿਰਯਾਤ ਯੋਗ। ਐਕਸਪੋਰਟੇਬਲ, ਨਿਰਯਾਤ ਯੋਗ। ਨੈਕਸਟ ਆਪਣਾ ਵਰਡ ਹੈਗਾ ਜੀ ਐਕਸਪਲੋਇਟੇਸ਼ਨਸ, ਲੁੱਟ ਖਸੁੱਟ। ਨੈਕਸਟ ਆਪਣਾ ਵਰਡ ਕੀ ਹੈਗਾ ਜੀ? ਐਕਸਪਲੋਟੇਸ਼ਨਸ, ਉਹ ਕੀ ਹੁੰਦਾ ਜੀ? ਲੁੱਟ ਖਸੁੱਟ। ਨੈਕਸਟ ਆਪਣਾ ਵਰਡ ਹੈਗਾ ਐਕਸਟਰਨਲ ਐਕਸਟਰਨਲ ਅਫੇਅਰਸ, ਉਹ ਕੀ ਹੁੰਦੇ ਨੇ? ਵਿਦੇਸ਼ੀ ਮਾਮਲੇ। ਐਕਸਟਰਨਲ ਅਫੇਅਰਸ ਕੀ ਹੁੰਦੇ ਨੇ? ਵਿਦੇਸ਼ੀ ਮਾਮਲੇ। ਨੈਕਸਟ ਆਪਣਾ ਵਰਡ ਹੈ ਫੈਬਲ। ਫੈਬਲ ਕੀ ਹੁੰਦਾ ਜੀ? ਇਹ ਤਾਂ ਆਪਾਂ ਕੀ ਹੈ, ਜਿਹੜੇ ਆਪਣੀਆਂ ਬਚਪਨ 'ਚ ਆਪਾਂ ਨੂੰ ਜੋ ਜਿਹੜੇ ਆਪਣੇ ਦਾਦਾ ਦਾਦੀ ਉਹ ਸੁਣਾਉਂਦੇ ਹੁੰਦੇ ਨੇ ਫੈਬਲ, ਉਹਨੂੰ ਆਪਾਂ ਕੀ ਕਹਿੰਦੇ? ਮਿਥਿਹਾਸਕ ਕਹਾਣੀ ਜਾਂ ਫੈਬਲਸ ਕੀ ਕਹਿੰਦੇ ਨੇ ਆਪਾਂ? ਕਹਾਣੀ ਕਹਿੰਦੇ ਨੇ ਸਿੱਧਾ। ਫੈਬਲਸ ਕੀ ਹੁੰਦੇ? ਮਿਥਿਹਾਸਕ ਕਹਾਣੀ। ਨੈਕਸਟ ਆਪਣਾ ਵਰਡ ਦੇਖੋ, ਨੈਕਸਟ ਵਰਡ ਹੈਗਾ ਫੇਅਰਵੈਲ ਸੈਰੇਮਨੀ। ਫੇਅਰਵੈਲ ਸੈਰੇਮਨੀ ਕੀ ਹੁੰਦਾ ਜੀ? ਵਿਦਾਇਗੀ ਸਮਾਗਮ। ਹੁਣ ਆਪਾਂ ਜਿਵੇਂ ਦੇਖ ਲਓ ਕਾਲਜ ਜਾਂ ਸਕੂਲ ਵਗੈਰਾ 'ਚ ਜਿਹੜੀ ਆਪਾਂ ਨੂੰ ਲਾਸਟ 'ਤੇ ਪਾਰਟੀਆਂ ਹੁੰਦੀਆਂ ਨੇਗੀਆਂ, ਉਹਨਾਂ ਆਪਾਂ ਕਹਿੰਦੇ ਫੇਅਰਵੈਲ ਸੈਰੇਮਨੀਜ਼ ਜਾਂ ਫੇਅਰਵੈਲ ਪਾਰਟੀ ਕਹਿੰਦੇ ਨੇ ਅੱਜ ਕੱਲ੍ਹ ਆਪਾਂ। ਤੇ ਉਹਦਾ ਕੀ ਅਰਥ ਹੁੰਦਾ ਜੀ? ਵਿਦਾਇਗੀ ਸਮਾਰੋਹ। ਨੈਕਸਟ ਆਪਣਾ ਵਰਡ ਹੈ ਫਿਊਡਲਿਜ਼ਮ। ਫਿਊਡਲਿਜ਼ਮ ਕੀ ਹੁੰਦਾ ਜੀ? ਸਮੰਤਵਾਦ। ਫਿਊਡਲਿਜ਼ਮ, ਸਮੰਤਵਾਦ। ਨੈਕਸਟ ਆਪਣਾ ਵਰਡ ਹੈ ਫਲੂਇਡ। ਫਲੂਇਡ ਕੀ ਹੁੰਦਾ ਜੀ? ਦਰਵ ਜਾਂ ਤਰਲ। ਫਲੂਇਡ, ਦਰਵ ਜਾਂ ਤਰਲ। ਨੈਕਸਟ ਆਪਣਾ ਵਰਡ ਹੈ ਜੀ ਫੋਕਲੋਰ। ਫੋਕਲੋਰ ਦਾ ਕੀ ਹੁੰਦਾ ਪੰਜਾਬੀ ਅਨੁਵਾਦ? ਲੋਕ ਧਾਰਾ। ਫੋਕਲੋਰ, ਲੋਕ ਧਾਰਾ। ਨੈਕਸਟ ਆਪਣਾ ਵਰਡ ਹੈ ਫਿਊਲ। ਫਿਊਲ ਕੀ ਹੁੰਦਾ ਜੀ? ਪਥਰਾ, ਪਥਰਾਹਟ ਫਿਊਲ ਕਹਿ ਦਿੰਦੇ ਆ। ਜਿਵੇਂ ਆਪਣਾ ਪੈਟਰੋਲੀਅਮ, ਕੋਲਾ, ਉਹ ਕੀ ਹੁੰਦੇ ਨੇ? ਫਤਰੀ, ਜਿਹੜਾ ਆਪਣੇ ਫੋਲਿਕ ਜਿਹੜੇ ਆਪਾਂ ਕਹਿ ਦਿੰਦੇ ਆ, ਉਹ ਕੀ ਹੁੰਦੇ ਨੇ? ਆਪਣੇ ਪਥਰਾਟ ਬਾਲਣ ਕਹਿ ਦਿੰਦੇ ਨੇ ਜਿਹੜੇ ਆਪਾਂ। ਨੈਕਸਟ ਆਪਣਾ ਵਰਡ ਹੈ ਜੀ ਫ੍ਰੀਕੁਐਂਸੀ। ਫ੍ਰੀਕੁਐਂਸੀ ਕੀ ਹੁੰਦੀ ਹੈ ਜੀ? ਆਵਿਰਤੀ ਜਾਂ ਬਾਰੰਬਾਰਤਾ। ਫ੍ਰੀਕੁਐਂਸੀ ਨੂੰ ਆਪਾਂ ਕੀ ਕਹਿ ਦਿੰਦੇ ਆ? ਆਵਿਰਤੀ ਜਾਂ ਬਾਰੰਬਾਰਤਾ। ਨੈਕਸਟ ਆਪਣਾ ਵਰਡ ਹੈ ਫਿਊਲ। ਫਿਊਲ ਕੀ ਹੁੰਦਾ? ਬਾਲਣ। ਫਿਊਲ ਕੀ ਹੁੰਦਾ ਆਪਣਾ? ਬਾਲਣ। ਨੈਕਸਟ ਦੇਖੋ ਜੀ, ਜੇ ਕਲਾਸ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਨੈਕਸਟ ਆਪਣਾ ਵਰਡ ਦੇਖੋ ਜੀ ਫਲੂਟੇਸ਼ਨਸ। ਫਲੂਟੇਸ਼ਨਸ ਕੀ ਹੁੰਦੇ ਨੇ ਜੀ? ਉਤਾਰ ਚੜ੍ਹਾਅ, ਗਿਣਤੀ, ਅੰਕ ਜਾਂ ਰਕਮ ਦਾ ਉਤਾਰ ਚੜ੍ਹਾਅ ਜਿਹੜਾ ਹੁੰਦਾ ਉਹਨੂੰ ਆਪਾਂ ਕੀ ਕਹਿ ਦਿੰਦੇ ਆ? ਫਲੂਟੇਸ਼ਨਸ। ਫਲੂਟੇਸ਼ਨਸ ਕੀ ਹੁੰਦੀਆਂ ਨੇ? ਉਤਾਰ ਚੜ੍ਹਾਅ। ਨੈਕਸਟ ਆਪਣਾ ਵਰਡ ਹੈ ਜੀ ਫਲੋਟਿੰਗ ਅਸੈਸਟ। ਫਲੋਟਿੰਗ ਅਸੈਸਟ ਕੀ ਹੁੰਦੇ ਨੇ ਜੀ?
ਚੱਲ ਲੈਣਦਾਰੀਆਂ। ਫਲੂਟਿੰਗ ਅਸੈਟਸ ਕੀ ਹੁੰਦੇ ਨੇ ਆਪਣੇ? ਚੱਲ ਲੈਣਦਾਰੀਆਂ। ਨੈਕਸਟ ਆਪਣਾ ਵਰਡ ਹੈ ਜੀ ਫੋਰਥ ਕਮਿੰਗ। ਫੋਰਥ ਕਮਿੰਗ ਹੁੰਦਾ ਜੀ ਆਉਣ ਵਾਲਾ। ਫੋਰਥ ਕਮਿੰਗ, ਆਉਣ ਵਾਲਾ। ਨੈਕਸਟ ਆਪਣਾ ਵਰਡ ਹੈ ਜੀ ਗਲੈਕਸੀ, ਆਕਾਸ਼ ਗੰਗਾ। ਗਲੈਕਸੀ ਨੂੰ ਆਪਾਂ ਕੀ ਕਹਿ ਦਿੰਦੇ ਆ? ਆਕਾਸ਼ ਗੰਗਾ। ਜਿਵੇਂ ਆਪਾਂ ਫੋਨ ਨਹੀਂ ਕਹਿ ਦਿੰਦੇ ਆ ਵੀ ਗਲੈਕਸੀ ਦਾ ਕੀ ਕੀ ਉਹਨੂੰ ਪੰਜਾਬੀ ਅਨੁਵਾਦ 'ਚ ਕੀ ਕਹਿੰਦੇ ਨੇ? ਆਕਾਸ਼ ਗੰਗਾ। ਨੈਕਸਟ ਵਰਡ ਦੇਖੋ ਜੀ। ਨੈਕਸਟ ਵਰਡ ਆਪਣੇ ਕੋਲ ਹੈਗਾ ਜੀਓਲੋਜੀ। ਜੀਓਲੋਜੀ ਕੀ ਹੁੰਦਾ ਜੀ? ਭੂ ਵਿਗਿਆਨ। ਜੀਓਲੋਜੀ, ਭੂ ਵਿਗਿਆਨ। ਨੈਕਸਟ ਆਪਣਾ ਵਰਡ ਹੈ ਜੀ ਜੀਓਥਰਮਲ। ਜੀਓਥਰਮਲ ਕੀ ਹੁੰਦਾ ਜੀ? ਭੂ ਤਾਪ ਸ਼ਕਤੀ। ਇਹ ਆਪਣੇ ਕੀ ਜਿਹੜੇ ਵਰਡ ਨੇ, ਕੀ ਹੈ, ਜਿਹੜੇ ਆਪਣੇ ਜ਼ਿਆਦਾ ਸਾਇੰਸ ਵਗੈਰਾ 'ਚ ਯੂਜ਼ ਕੀਤੇ ਜਾਂਦੇ ਨੇ, ਜੀਓਲੋਜੀ ਤੇ ਜੀਓਥਰਮਲ। ਨੈਕਸਟ ਆਪਣਾ ਵਰਡ ਵਰਡ ਹੈਗਾ ਜੀ ਜਰਮੀਨੇਸ਼ਨ। ਜਰਮੀਨੇਸ਼ਨ ਕੀ ਹੁੰਦਾ? ਅੰਕੁਰ ਜਾਂ ਪੁੰਗਰਨ। ਜਰਮੀਨੇਸ਼ਨ, ਅੰਕੁਰ ਜਾਂ ਪੁੰਗਰਨ। ਨੈਕਸਟ ਆਪਣਾ ਵਰਡ ਹੈ ਜੀ ਗਲੇਸ਼ੀਅਰ। ਗਲੇਸ਼ੀਅਰ ਕੀ ਹੁੰਦਾ ਜੀ? ਬਰਫਾਨੀ ਤੋਂਦਾ। ਬਰਫ਼ ਦਾ ਜਿਹੜੇ ਵੱਡੇ ਵੱਡੇ, ਮਤਲਬ ਕੀ ਹੈ, ਤੋਂ ਜਿਹੜੇ ਵੱਡੇ ਵੱਡੇ ਪਹਾੜ ਹੁੰਦੇ ਨੇ, ਆਪਾਂ ਕੀ ਕਹਿੰਦੇ ਨੇ? ਬਰਫਾਨੀ ਤੋਂਦਾ, ਜਿਹਨੂੰ ਆਪਾਂ ਇੰਗਲਿਸ਼ ਕੀ ਹੁੰਦਾ ਜੀ? ਗਲੇਕ ਗਲੇਸ਼ੀਅਰ, ਸੌਰੀ, ਗਲੇਸ਼ੀਅਰ। ਨੈਕਸਟ ਆਪਣਾ ਵਰਡ ਦੇਖੋ। ਨੈਕਸਟ ਵਰਡ ਹੈਗਾ ਆਪਣੇ ਗ੍ਰੇਡੇਸ਼ਨ। ਗ੍ਰੇਡੇਸ਼ਨ ਕੀ ਹੁੰਦਾ ਜੀ? ਦਰਜਾਬੰਦੀ। ਹੁਣ ਆਪਾਂ ਜਿਵੇਂ ਗ੍ਰੇਡ ਨੂੰ ਕਹਿ ਦਿੰਦੇ ਹਾਂ, ਜਦ ਆਪਾਂ ਗ੍ਰੇਡ ਦੀ ਮਤਲਬ ਕੀ ਕਹਿੰਦੇ ਗ੍ਰੇਡੇਸ਼ਨ ਕਰਦੇ ਹਾਂ, ਮਤਲਬ ਦਰਜਾਬੰਦੀ ਕਰਦੇ ਹਾਂ, ਤਾਂ ਉਹ ਕੀ ਹੁੰਦਾ ਆਪਣੇ ਕੋਲੇ? ਗ੍ਰੇਡੇਸ਼ਨ, ਜਿਹਨੂੰ ਆਪਾਂ ਪੰਜਾਬੀ ਅਨੁਵਾਦ ਕੀ ਕਹਿੰਦੇ ਹਾਂ? ਦਰਜਾਬੰਦੀ। ਨੈਕਸਟ ਆਪਣਾ ਵਰਡ ਹੈ ਜੀ ਗ੍ਰੈਵਿਟੇਸ਼ਨਸ। ਉਹ ਕੀ ਹੁੰਦਾ ਜੀ? ਗੁਰੁਤਾਕਰਸ਼ਣ ਜਾਂ ਆਕਰਸ਼ਣ ਸ਼ਕਤੀ। ਹੁਣ ਆਪਾਂ ਆਮ ਹੀ ਜਿਹੜਾ ਸਾਇੰਸ ਟੌਪਿਕ ਹੁੰਦਾ ਆਪਣਾ, ਜਿਹੜਾ ਆਪਾਂ ਗੁਰੁਤਾਕਰਸ਼ਣ ਜਾਂ ਗ੍ਰੈਵਿਟੇਸ਼ਨ ਫੋਰਸ ਕਹਿ ਦਿੰਦੇ ਹਾਂ, ਪੜ੍ਹਦੇ ਨਾ ਸਾਇੰਸ 'ਚ, ਤਾਂ ਉੱਥੋਂ ਆਪਾਂ ਗ੍ਰੈਵਿਟੇਸ਼ਨ ਕੀ ਕਹਿੰਦੇ ਨੇ ਪੰਜਾਬੀ ਨੂੰ? ਗੁਰੂਤਾ ਖਿੱਚ ਜਾਂ ਆਕਰਸ਼ਣ ਸ਼ਕਤੀ। ਨੈਕਸਟ ਆਪਣਾ ਵਰਡ ਹੈ ਗਰੋਸ ਪ੍ਰੋਫਿਟ। ਗਰੋਸ ਪ੍ਰੋਫਿਟ ਦਾ ਕੀ ਅਨੁਵਾਦ ਹੁੰਦਾ ਜੀ? ਕੁੱਲ ਲਾਭ। ਗਰੋਸ ਪ੍ਰੋਫਿਟ, ਕੁੱਲ ਲਾਭ। ਨੈਕਸਟ ਆਪਣਾ ਵਰਡ ਹੈ ਜੀ ਗਲਫ। ਗਲਫ ਕੀ ਹੁੰਦਾ ਜੀ? ਖਾੜੀ। ਜੀ ਯੂ ਐਲ ਐਫ ਕੀ ਬਣ ਗਿਆ? ਗਲਫ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪੰਜਾਬੀ ਅਨੁਵਾਦ ਖਾੜੀ। ਨੈਕਸਟ ਆਪਣਾ ਵਰਡ ਹੈਗਾ ਜੀ ਜਨਰਲ ਪ੍ਰੈਕਟਿਸ। ਜਨਰਲ ਪ੍ਰੈਕਟਿਸ ਦਾ ਪੰਜਾਬੀ ਅਨੁਵਾਦ ਕੀ ਹੁੰਦਾ ਜੀ? ਆਮ ਪ੍ਰਥਾ। ਜਨਰਲ ਪ੍ਰੈਕਟਿਸ, ਆਮ ਪ੍ਰਥਾ। ਨੈਕਸਟ ਵਰਡ ਦੇਖੋ ਜੀ। ਨੈਕਸਟ ਆਪਣਾ ਵਰਡ ਹੈਗਾ ਜੀ ਜੈਨਰੋਸਿਟੀ। ਜੈਨਰੋਸਿਟੀ ਕੀ ਹੁੰਦਾ ਜੀ? ਉਦਾਰਤਾ ਜਾਂ ਖੁੱਲ੍ਹਦਿਲੀ। ਜੈਨਰੋਸਿਟੀ, ਉਦਾਰਤਾ ਜਾਂ ਖੁੱਲ੍ਹਦਿਲੀ। ਨੈਕਸਟ ਆਪਣਾ ਵਰਡ ਹੈ ਗ੍ਰੀਨ ਮੈਨਿਊਰ। ਕੀ ਹੁੰਦਾ ਜੀ? ਗ੍ਰੀਨ ਮੈਨਿਊਰ, ਜਿਹਨੂੰ ਆਪਾਂ ਹਰੀ ਖਾਦ ਕਹਿ ਦਿੰਦੇ ਹਾਂ। ਗ੍ਰੀਨ ਮੈਨਿਊਰ ਕੀ ਹੁੰਦਾ ਹੈ? ਹਰੀ ਖਾਦ।
ਨੈਕਸਟ ਵਰਡ ਦੇਖੋ, ਨੈਕਸਟ ਆਪਣਾ ਵਰਡ ਹੈਗਾ ਜੀ ਲੀਫਲੈਟ। ਲੀਫਲੈਟ ਕੀ ਹੁੰਦਾ ਜੀ? ਇਹ ਦੋ ਸ਼ਬਦਾਂ ਤੋਂ ਬਣਿਆ, ਲੀਫ ਪਲੱਸ ਲੈਟ, ਕੀ ਬਣ ਗਿਆ? ਲੀਫਲੈਟ, ਦੋ ਪੱਤਰੀ ਜਾਂ ਇਸ਼ਤਿਹਾਰ। ਲੀਫਲੈਟ ਨੂੰ ਆਪਾਂ ਕੀ ਕਹਿੰਦੇ ਨੇ ਆ? ਦੋ ਪੱਤਰੀ ਜਾਂ ਇਸ਼ਤਿਹਾਰ। ਨੈਕਸਟ ਆਪਣਾ ਵਰਡ ਦੇਖੋ ਜੀ, ਲਾਸਟ ਇਨਹੈਰੀਟਰ। ਲਾਸਟ ਇਨਹੈਰੀਟਰ ਕਿਹੜਾ ਹੁੰਦਾ ਜੀ? ਆਖਰੀ ਵਾਰਿਸ। ਹੁਣ ਆਪਾਂ ਕਹਿੰਦੇ ਨੇ ਵੀ ਇਹ ਮੇਰੀ ਪੂਰੀ ਜਿਹੜੀ ਪ੍ਰਾਪਰਟੀ ਦਾ ਇਨਹੈਰੀਟਰ ਹੈ, ਉਹ ਕੀ ਹੁੰਦਾ ਜਗਾ? ਆਖਰੀ ਵਾਰਿਸ। ਨੈਕਸਟ ਆਪਣਾ ਵਰਡ ਹੈ ਲੇਬਰ। ਲੇਬਰ ਕੀ ਹੁੰਦਾ ਜੀ? ਬਗਾਰ। ਲੇਬਰ ਨੂੰ ਆਪਾਂ ਕੀ ਕਹਿੰਦੇ ਨੇ? ਬਗਾਰ ਪੰਜਾਬੀ ਅਨੁਵਾਦ 'ਚ। ਨੈਕਸਟ ਆਪਣਾ ਵਰਡ ਹੈ ਜੀ ਮੀਡੀਵਲ। ਮੀਡੀਵਲ ਕੀ ਹੁੰਦਾ ਜੀ? ਮੱਧਕਾਲੀਨ। ਮੀਡੀਵਲ ਮੱਧਕਾਲੀਨ ਜਾਂ ਮੱਧਕਾਲ ਜਾਂ ਮੱਧਕਾਲੀਨ। ਨੈਕਸਟ ਹੈਗਾ ਆਪਣਾ ਵਰਡ ਮੈਟਰੋਲੋਜੀ। ਮੈਟਰੋਲੋਜੀ ਕੀ ਹੁੰਦਾ ਜੀ? ਜਾਂ ਮੀਟਰੋਲੋਜੀ, ਮੀਟਰੋਲੋਜੀ ਕਹਿੰਦੇ ਨੇ ਆਪਾਂ ਇਹਨੂੰ, ਮਾਪ ਤੋਲ ਵਿਗਿਆਨ। ਮੈਟਰੋਲੋਜੀ ਮਤਲਬ ਮਾਪ ਤੋਲ ਵਿਗਿਆਨ। ਨੈਕਸਟ ਆਪਣਾ ਵਰਡ ਹੈ ਮਿਸਲੀਨੀਅਸ। ਮਿਸਲੀਨੀਅਸ ਕੀ ਹੁੰਦਾ? ਪਹਿਲੇ ਪੜ੍ਹਿਆ ਆਪਾਂ, ਫੁੱਟਕਲ। ਮਿਸਲੀਨੀਅਸ ਕੀ ਹੁੰਦਾ? ਫੁੱਟਕਲ। ਨੈਕਸਟ ਆਪਣਾ ਵਰਡ ਦੇਖੋ ਜੀ, ਮੋਮੈਂਟਮ ਕੀ ਹੁੰਦਾ ਜੀ? ਇਹ ਆਪਣਾ ਸਾਇੰਸ 'ਚ ਵਰਤਿਆ ਜਾਂਦਾ ਹੈ। ਮੋਮੈਂਟਮ ਹੁੰਦਾ ਆਪਣਾ ਸੰਵੇਗ। ਇਹ ਸ਼ਬਦ ਹੁੰਦਾ ਨਹੀਂ, ਆਪਾਂ ਜਦੋਂ ਟੌਪਿਕ ਕਰ ਦਿਆਂਗੇ ਦਬਾਅ, ਉਚਾਈ, ਉਹਦੇ ਵਿੱਚ ਆਪਾਂ ਜਿਹੜਾ ਟੌਪਿਕ ਇੱਕ ਆਉਂਦਾ ਹੁੰਦਾ ਹੈਗਾ, ਜਿਹਨੂੰ ਆਪਾਂ ਮੋਮੈਂਟਮ ਕੀ ਹੁੰਦਾ, ਇਹ ਵੀ ਟੌਪਿਕ ਇੱਕ ਸਾਇੰਸ ਦਾ, ਤਾਂ ਉਹਦੀ ਪੰਜਾਬੀ ਅਨੁਵਾਦ ਕੀ ਹੁੰਦੀ ਹੈ? ਸੰਵੇਗ। ਨੈਕਸਟ ਆਪਣਾ ਵਰਡ ਦੇਖੋ ਜੀ, ਮੋਨੈਸਟਰੀ। ਮੋਨੈਸਟਰੀ ਕੀ ਹੁੰਦਾ ਜੀ? ਮੱਠ ਜਾਂ ਖਾਨਗਾਹ। ਮੋਨੈਸਟਰੀ, ਮੱਠ ਜਾਂ ਖਾਨਗਾਹ। ਨੈਕਸਟ ਆਪਣਾ ਵਰਡ ਹੈ ਜੀ ਮੋਨੋਪਲੀ। ਮੋਨੋਪਲੀ ਕੀ ਹੁੰਦਾ ਜੀ? ਇਜਾਰੇਦਾਰੀ। ਇਜਾਰੇਦਾਰੀ ਨੂੰ ਆਪਾਂ ਮੋਨੋਪਲੀ ਨੂੰ ਕੀ ਕਹਿੰਦੇ ਜੀ? ਜਿਸ ਨੂੰ ਆਪਾਂ ਇੱਕ ਅਧਿਕਾਰ ਵੀ ਕਹਿ ਦਿੰਦੇ ਹਾਂ ਮੋਨੋਪਲੀ, ਉਹ ਕੀ ਹੁੰਦਾ? ਇਜਾਰੇਦਾਰੀ। ਨੈਕਸਟ ਆਪਣਾ ਵਰਡ ਹੈਗਾ ਜੀ ਮਨੂਮੈਂਟ। ਮਨੂਮੈਂਟ ਕੀ ਹੁੰਦਾ ਜੀ? ਸਮਾਰਕ ਜਾਂ ਯਾਦਗਾਰ। ਮਨੂਮੈਂਟ, ਸਮਾਰਕ ਜਾਂ ਯਾਦਗਾਰ। ਨੈਕਸਟ ਆਪਣਾ ਵਰਡ ਹੈਗਾ ਜੀ ਮਰਚੋਰੇਰੀ। ਮਰਚੋਰੇਰੀ ਕੀ ਹੁੰਦਾ ਜੀ? ਲਾਸ਼ ਘਰ ਜਾਂ ਮੁਰਦਾਖਾਨਾ। M O T U U A R Y ਕੀ ਬਣ ਗਈ? ਮਰਚੋਰੇਰੀ, ਜਿਹਨੂੰ ਆਪਾਂ ਲਾਸ਼ ਘਰ ਜਾਂ ਮੁਰਦਖਾਨਾ ਵੀ ਕਹਿ ਦਿੰਦੇ ਆ। ਨੈਕਸਟ ਆਪਣਾ ਵਰਡ ਹੈ ਜੀ ਮੋਟੀਵੇਸ਼ਨ। ਮੋਟੀਵੇਸ਼ਨ ਕੀ ਹੁੰਦਾ? ਪ੍ਰੇਰਨਾ। ਮੋਟੀਵੇਸ਼ਨ ਕੀ ਹੁੰਦਾ? ਪ੍ਰੇਰਨਾ। ਨੈਕਸਟ ਆਪਣਾ ਵਰਡ ਹੈ ਮਿਊਜ਼ੀਅਮ। ਮਿਊਜ਼ੀਅਮ ਕੀ ਹੁੰਦਾ? ਅਜਾਇਬ ਘਰ। ਮਿਊਜ਼ੀਅਮ ਨੂੰ ਆਪਾਂ ਕੀ ਕਹਿ ਦਿੰਦੇ ਆ? ਅਜਾਇਬ ਘਰ।
ਜੇ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਨੈਕਸਟ ਆਪਣਾ ਵਰਡ ਦੇਖੋ ਜੀ। ਨੈਕਸਟ ਵਰਡ ਹੈਗਾ ਆਪਣਾ ਮੈਲੇਫਿਡ। ਮੈਲੇਫਿਡ ਕੀ ਹੁੰਦਾ ਜੀ? ਬਦਨੀਤੀ ਨਾਲ। ਮੈਲੇਫਿਡ, ਬਦਨੀਤੀ ਨਾਲ। ਨੈਕਸਟ ਆਪਣਾ ਵਰਡ ਹੈ ਜੀ ਮੈਨਕਾਈਂਡ। ਮੈਨਕਾਈਂਡ ਕੀ ਹੁੰਦਾ ਜੀ? ਮਨੁੱਖੀ ਜਾਤੀ। ਮੈਨਕਾਈਂਡ ਨੂੰ ਆਪਾਂ ਕੀ ਕਹਿੰਦੇ ਹਾਂ? ਮਨੁੱਖੀ ਜਾਤੀ। ਨੈਕਸਟ ਆਪਣਾ ਵਰਡ ਹੈ ਜੀ ਮੈਨਰ। ਮੈਨਰ ਕੀ ਹੁੰਦੇ ਨੇ? ਤਰੀਕਾ। ਮੈਨਰ ਕੀ ਹੁੰਦਾ ਹੈ? ਤਰੀਕਾ। ਨੈਕਸਟ ਆਪਣਾ ਵਰਡ ਹੈ ਜੀ ਮਾਸਿਸ। ਮਾਸਿਸ ਕੀ ਹੁੰਦਾ ਜੀ? ਜਨ ਸਧਾਰਨ। ਮਾਸਿਸ ਕੀ ਹੁੰਦਾ? ਜਨ ਸਧਾਰਨ। ਨੈਕਸਟ ਆਪਣਾ ਵਰਡ ਹੈ ਜੀ ਮਾਸ ਐਜੂਕੇਸ਼ਨ। ਮਾਸ ਐਜੂਕੇਸ਼ਨ ਕੀ ਹੁੰਦੀ ਹੈ ਜੀ? ਸਮੂਹਿਕ ਸਿੱਖਿਆ। ਆਪਾਂ ਪੜ੍ਹਦੇ ਨੇ ਅੱਜ ਕੱਲ੍ਹ ਵਾਲਾ ਜਿਹੜਾ ਆਪਾਂ ਮਾਸ ਮੀਡੀਆ ਕਹਿੰਦੇ ਨੇ ਆਪਾਂ, ਜੋ ਆਪਣਾ ਔਨਲਾਈਨ ਜਿਹੜੀ ਆਪਾਂ ਕਹਿੰਦੇ ਨੇ ਮਾਸ ਮੀਡੀਆ, ਉਹ ਕੀ ਹੋ ਗਿਆ? ਉਹ ਤਰੀਕਾ ਜਿਹਦੇ ਨਾਲ ਆਪਾਂ ਕੀ ਐਜੂਕੇਸ਼ਨ, ਆਪਾਂ ਨੂੰ ਕੋਈ ਵੀ ਚੀਜ਼ ਉਹ ਜਿਹੜੀ ਆਪਾਂ ਨੂੰ ਐਜੂਕੇਟ ਕਰ ਰਹੀ ਹੈ ਜਾਂ ਐਜੂਕੇਸ਼ਨ ਦੇ ਰਹੀ, ਉਹ ਕੀ ਹੁੰਦੇ ਨੇ ਸਾਰੇ? ਮਾਸ ਐਜੂਕੇਸ਼ਨ ਜਾਂ ਮਾਸ ਮੀਡੀਆ ਕਹਿ ਦਿੰਦੇ ਹਾਂ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਸ਼ਨਲਾਈਜੇਸ਼ਨ ਕੀ ਹੁੰਦਾ ਜੀ? ਨੈਕਸਟ ਆਪਣਾ ਵਰਡ ਹੈ ਨੈਸ਼ਨਲਾਈਜੇਸ਼ਨ, ਉਹ ਹੁੰਦਾ ਰਾਸ਼ਟਰੀਕਰਨ। ਨੈਸ਼ਨਲਾਈਜੇਸ਼ਨ ਕੀ ਹੁੰਦਾ ਜੀ? ਰਾਸ਼ਟਰੀਕਰਨ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਕਸਟ ਆਪਣਾ ਵਰਡ ਹੈਗਾ ਜੀ ਨੈਪੋਟਿਜ਼ਮ। ਨੈਪੋਟਿਜ਼ਮ ਕੀ ਹੁੰਦਾ ਜੀ? ਕੁਨਬਾ ਪਰਪਰੀ ਪਰਪਰੀ ਪਰਬਰੀ ਕੁਰਮਾ ਕੁਨਬਾ ਪਰ ਪਰਬਰੀ, ਸੌਰੀ ਜੀ, ਕੁਨਬਾ ਪਰਬਰੀ। ਮਤਲਬ ਕਹਿਣ ਦਾ ਮਤਲਬ ਜੋ ਇੱਕ ਚੀਜ਼ ਹੈ, ਨੈਪੋਟਿਜ਼ਮ ਅਸਲ 'ਚ ਹੁੰਦਾ ਕੀ ਹੈ, ਜਿਵੇਂ ਆਸਾਨ ਸ਼ਬਦਾਂ 'ਚ ਜਿਹੜਾ ਕੀ ਹੈ ਇੱਕ ਹੀ ਪਰਿਵਾਰ ਦੇ ਮੈਂਬਰ ਕੀ ਹੈ ਵਿਰਾਸਤ ਚੱਲੀ ਜਾਵੇ। ਹੁਣ ਜਿਵੇਂ ਆਪਾਂ ਬਾਲੀਵੁੱਡ 'ਚ ਕਹਿ ਦਿੰਦੇ ਹਾਂ ਵੀ ਕੀ ਹੈ, ਐਕਟਰ ਨੇ, ਉਹਨਾਂ ਦੇ ਜਵਾਕ ਨੇ ਜਿਹੜੇ ਅੱਗੇ ਉਹ ਐਕਟਰ ਬਣਦੇ ਨੇ, ਮਤਲਬ ਕਿ ਉੱਥੇ ਨੈਪੋਟਿਜ਼ਮ ਚੱਲ ਰਿਹਾ। ਕਹਿਣ ਦਾ ਮਤਲਬ ਬਾਹਰਲੇ ਨੂੰ ਐਕਸੈਪਟ ਨਹੀਂ ਕਰਨਾ, ਜੋ ਚੱਲ ਰਿਹਾ ਉਹ ਅੱਗੇ ਉਹਨਾਂ ਦੀ ਜਨਰੇਸ਼ਨ ਕੀ ਹੈ ਵੀ ਉਹਨਾਂ ਨੂੰ ਹੀ ਅੱਗੇ ਮੌਕਾ ਦਿੱਤਾ ਜਾਵੇ। ਜਿਹੜੀ ਆਮ ਬਾਹਰੋਂ ਬੰਦਾ ਜਾਂਦਾ ਹੈ ਉੱਥੇ ਬਾਲੀਵੁੱਡ 'ਚ, ਉਹਨਾਂ ਨੂੰ ਕੀ ਹੈ ਮਤਲਬ ਐਂਟਰ ਨਹੀਂ ਕਰਨ ਜਾਂ ਉਹਨਾਂ ਤੋਂ ਕੀ ਹੈ ਉਹਨੂੰ ਵੱਖਰੇ ਸਮਝਦੇ ਨੇ, ਤਾਂ ਉਹ ਚੀਜ਼ ਕੀ ਹੁੰਦੀ ਹੈ? ਉਹ ਨੈਪੋਟਿਜ਼ਮ ਹੁੰਦੀ ਹੈ, ਜਿਹਨੂੰ ਆਪਾਂ ਕੁਨਬਾ ਪਰਵਰੀ ਕਹਿ ਦਿੰਦੇ ਹਾਂ ਜਾਂ ਕੀ ਕਹਿ ਦਿੰਦੇ ਹਾਂ, ਮਤਲਬ ਉਹੀ ਜਨਰੇਸ਼ਨ ਆਪਦੀ ਜਨਰੇਸ਼ਨ ਨੂੰ ਚਲਾਈ ਜਾਣਾ, ਨੈਕਸਟ ਨਵੇਂ ਨੂੰ ਕਿਸੇ ਨੂੰ ਮੌਕਾ ਨਹੀਂ ਦੇਣਾ, ਉਹ ਹੁੰਦਾ ਨੈਪੋਟਿਜ਼ਮ। ਨੈਕਸਟ ਵਰਡ ਦੇਖੋ ਜੀ, ਨੈਕਸਟ ਆਪਣਾ ਵਰਡ ਹੈਗਾ ਨਿਊਰੋਟਿਕ। ਨਿਊਰੋਟਿਕ ਕਿਹੜਾ ਹੁੰਦਾ ਜੀ? ਮਨੋਰੋਗੀ। ਨੈਰੋਟਿਕ, ਮਨੋਰੋਗੀ। ਨੈਕਸਟ ਆਪਣਾ ਵਰਡ ਹੈਗਾ ਜੀ ਨੀਸ਼। ਨੀਸ਼ ਕੀ ਹੁੰਦਾ? N I C H E, niche. Niche ਕੀ ਹੁੰਦਾ ਜੀ? ਆਲਾ। ਨੀਸ਼ ਨੂੰ ਆਪਾਂ ਕੀ ਕਹਿ ਦਿੰਦੇ ਆ? ਆਲਾ। ਨੈਕਸਟ ਆਪਣਾ ਵਰਡ ਦੇਖੋ ਜੀ, ਨਿਊਟਰੀਐਂਟ ਕੀ ਹੁੰਦਾ ਜੀ? ਪੌਸ਼ਟਿਕ ਪਦਾਰਥ। ਨਿਊਟਰੀਐਂਟ, ਪੌਸ਼ਟਿਕ ਪਦਾਰਥ। ਨੈਕਸਟ ਆਪਣਾ ਵਰਡ ਹੈ ਜੀ ਨੇਮਲੈਸ। ਨੇਮਲੈਸ ਹੁੰਦਾ ਕੀ ਹੈ? ਬੇਨਾਮ। ਨੇਮਲੈਸ, ਬੇਨਾਮ, ਜਿਹਦਾ ਕੋਈ ਨਾਮ ਹੀ ਨਾ ਹੋਵੇ ਉਹਨੂੰ ਨੇਮਲੈਸ ਨੂੰ ਆਪਾਂ ਕੀ ਕਹਿ ਦਿੰਦੇ ਆ? ਬੇਨਾਮ। ਨੈਕਸਟ ਆਪਣਾ ਵਰਡ ਦੇਖੀਏ ਨੈਰੋ ਮੈਜੋਰਿਟੀ। ਨੈਰੋ ਮੈਜੋਰਿਟੀ ਕੀ ਹੁੰਦਾ ਜੀ? ਥੋੜ੍ਹੀ ਜਿਹੀ ਬਹੁ ਸੰਮਤੀ। ਜਦੋਂ ਕਹਿੰਦਾ ਕਿ ਆਪਾਂ ਬਹੁਤ ਘੱਟ ਲੋਕਾਂ ਦੀ ਸਹਿਮਤੀ ਹੋਵੇ, ਉਹਨੂੰ ਆਪਾਂ ਨੈਰੋ ਮੈਜੋਰਿਟੀ ਕਹਿ ਦਿੰਦੇ ਹਾਂ, ਜਿਹੜੀ ਕੀ ਹੁੰਦੀ ਹੈ ਪੰਜਾਬੀ ਨੂੰ ਥੋੜ੍ਹੀ ਜਿਹੀ ਬਹੁਤ ਸਹਿਮਤੀ ਸੰਮਤੀ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਕਸਟ ਵਰਡ ਆਪਣੇ ਕੋਲ ਹੈਗਾ ਨੈਚੁਰਲ ਕਲਾਮਿਟੀ। ਨੈਚੁਰਲ ਕਲਾਮਿਟੀ ਕੀ ਹੁੰਦੀ ਹੈ ਜੀ? ਕੁਦਰਤੀ ਆਫਤ। ਨੈਕਸਟ ਆਪਣਾ ਵਰਡ ਹੈਗਾ ਜੀ ਨੈਸ਼ਨਲਿਜ਼ਮ। ਨੈਸ਼ਨਲਿਜ਼ਮ ਰਾਸ਼ਟਰਵਾਦ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਸ਼ਨਲ ਐਂਬਲਮ। ਐਂਬਲਮ ਕੀ ਹੁੰਦਾ ਜੀ? ਰਾਸ਼ਟਰੀ ਚਿੰਨ੍ਹ। ਨੈਸ਼ਨਲ ਐਂਬਲਮ ਰਾਸ਼ਟਰੀ ਚਿੰਨ੍ਹ। ਨੈਕਸਟ ਆਪਣਾ ਵਰਡ ਦੇਖੋ ਜੀ, ਐਕਟਰਾਇਓ। ਓਟੈਕਟਰੋ ਕੀ ਹੁੰਦਾ ਜੀ? ਚੁੰਗੀ ਜਾਂ ਮਹਿਸੂਲ। ਐਕਟਰੋ ਕੀ ਹੁੰਦਾ? ਚੁੰਗੀ ਜਾਂ ਮਹਿਸੂਲ, ਐਕਟਰੋ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਕਸਟ ਆਪਣੇ ਕੋਲ ਵਰਡ ਕੀ ਆ ਗਿਆ? ਓਮਨੀਸੀਐਂਟ। ਓਮਨੀਸੀਐਂਟ ਕੀ ਹੁੰਦਾ ਜੀ? ਸਰਬ ਗਿਆਤਾ ਜਾਂ ਜਾਣੀ ਜਾਣ, ਜਿਹਨੂੰ ਆਪਾਂ ਓਮਨੀਸੀਐਂਟ ਕਹਿੰਦੇ ਹਾਂ। ਸਰਬ ਗਿਆਤਾ ਮਤਲਬ ਜਿਹਨੂੰ ਸਾਰਾ ਕੁਝ ਪਤਾ ਹੋਵੇ ਜਾਂ ਪੂਰੇ ਸੰਸਾਰ ਦਾ ਜਾਣੀ ਜਾਣ ਹੋਵੇ, ਉਹਨੂੰ ਆਪਾਂ ਕਹਿੰਦੇ ਓਮਨੀਸੀਐਂਟ। ਨੈਕਸਟ ਆਪਣਾ ਵਰਡ ਹੈ ਜੀ ਓਪਟੀਮਿਸਟ। ਓਪਟੀਮਿਸਟ ਕੀ ਹੁੰਦਾ ਜੀ? ਆਸ਼ਾਵਾਦੀ। ਓਪਟੀਮਿਸਟ ਆਸ਼ਾਵਾਦੀ। ਨੈਕਸਟ ਆਪਣਾ ਵਰਡ ਦੇਖੋ ਜੀ, ਆਰਡੀਨੈਂਸ। ਆਰਡੀਨੈਂਸ ਕੀ ਹੁੰਦਾ ਜੀ? ਅਧਿਆਦੇਸ਼। ਆਰਡੀਨੈਂਸ ਕੀ ਹੁੰਦਾ ਆਪਣਾ? ਅਧਿਆਦੇਸ਼। ਨੈਕਸਟ ਆਪਣਾ ਵਰਡ ਹੈਗਾ ਜੀ ਓਵਰਡਿਊ। ਓਵਰਡਿਊ ਕੀ ਹੁੰਦਾ ਜੀ? ਮਿਆਦ ਪੁੱਗੀ। ਓਵਰਡਿਊ ਕੀ ਹੁੰਦੀ ਆਪਣੀ? ਮਿਆਦ ਪੁੱਗੀ। ਨੈਕਸਟ ਆਪਣਾ ਵਰਡ ਦੇਖੋ ਜੀ, ਆਫੈਂਸ। ਆਫੈਂਸਿਸ ਕੀ ਹੁੰਦਾ ਜੀ? ਉਲੰਘਣਾ ਜਾਂ ਅਪਰਾਧ। ਆਫੈਂਸ ਕੀ ਹੁੰਦਾ ਜਾਂ ਉਲੰਘਣਾ ਜਾਂ ਅਪਰਾਧ। ਨੈਕਸਟ ਆਪਣਾ ਵਰਡ ਹੈ ਜੀ ਓਵਰਡੋਜ਼। ਓਵਰਡੋਜ਼ ਕੀ ਹੁੰਦਾ? ਅਧਿਕ ਮਾਤਰਾ। ਓਵਰਡੋਜ਼ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਅਧਿਕ ਮਾਤਰਾ। ਨੈਕਸਟ ਆਪਣਾ ਵਰਡ ਹੈ ਜੀ ਓਵਰਕਮ। ਓਵਰਕਮ ਕੀ ਹੁੰਦਾ ਜੀ? ਕਾਬੂ ਪਾਉਣਾ। ਓਵਰਕਮ ਕੀ ਹੁੰਦਾ? ਕਾਬੂ ਪਾਉਣਾ। ਨੈਕਸਟ ਆਪਣਾ ਵਰਡ ਦੇਖੋ, ਨੈਕਸਟ ਆਪਣਾ ਵਰਡ ਹੈਗਾ ਜੀ ਆਊਟਲਾਈਨ। ਆਊਟਲਾਈਨ ਕੀ ਹੁੰਦਾ ਜੀ? ਰੂਪਰੇਖਾ। ਆਊਟਲਾਈਨ ਕੀ ਹੁੰਦਾ? ਰੂਪ ਰੇਖਾ। ਨੈਕਸਟ ਆਪਣਾ ਵਰਡ ਹੈ ਜੀ ਪੈਸਚਰ। ਪੈਸਚਰ ਕੀ ਹੁੰਦਾ ਜੀ? ਚਰਾਗਾਹ। ਪੈਸਚਰ ਚਰਾਗਾਹ। ਨੈਕਸਟ ਆਪਣਾ ਵਰਡ ਦੇਖੋ ਜੀ, ਪੈਟਰੀਜ਼ੀਅਮ। ਪੈਟਰੀਜ਼ੀਅਮ ਕੀ ਹੁੰਦਾ ਜੀ? ਦੇਸ਼ ਭਗਤੀ।
ਪੈਟਰੀਜ਼ਮ ਪੰਜਾਬੀ ਅਨੁਵਾਦ ਕੀ ਹੁੰਦਾ? ਇੰਪੋਰਟੈਂਟ ਸ਼ਬਦ ਹੈ ਜੀ ਇਹ, ਪੈਟਰੀਜ਼ਮ, ਦੇਸ਼ ਭਗਤੀ। ਨੈਕਸਟ ਆਪਣਾ ਵਰਡ ਹੈ ਜੀ ਪੈਡਾਸਟੀਨ। ਪੈਡਾਸਟੀਨਸ ਕੀ ਹੁੰਦੀਆਂ ਨੇ? ਪੈਦਲ ਯਾਤਰਾ। ਪੈਡਾਸਟੀਨਸ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਪੈਦਲ ਯਾਤਰੀ। ਪੈਡਾਸਟੀਨ, ਪੈਡਾ ਹੁੰਦੇ ਆਪਣੇ ਪੈਰ, ਸਟੀਨਸ ਮਤਲਬ ਯਾਤਰੀ, ਮਤਲਬ ਕੀ ਬਣ ਗਿਆ? ਪੈਦਲ ਯਾਤਰੀ, ਜਿਹਨੂੰ ਆਪਾਂ ਪੈਡਿਸਟਰੀਅਨਸ ਕਹਿ ਦਿੰਦੇ ਹਾਂ। ਨੈਕਸਟ ਆਪਣਾ ਵਰਡ ਹੈ ਜੀ ਪੈਨੀਸਿਲੀਆ। ਪੈਨੀਸਿਲੀਆ ਕੀ ਹੁੰਦਾ ਜੀ? ਪ੍ਰਾਦੀਪ, ਪ੍ਰਾਦੀਪ, ਪ੍ਰਾਇਦੀਪ, ਜਿਹਨੂੰ ਆਪਾਂ ਪੈਨੀਸਿਲੀਆ ਕਹਿ ਦਿੰਦੇ ਹਾਂ। ਨੈਕਸਟ ਆਪਣਾ ਵਰਡ ਹੈ ਜੀ ਪਰਸਨੈਲਿਟੀ। ਪਰਸਨੈਲਿਟੀ ਕੀ ਹੁੰਦੀ ਹੈ? ਸ਼ਖਸੀਅਤ। ਪਰਸਨੈਲਿਟੀ ਨੂੰ ਆਪਾਂ ਕਿਵੇਂ ਪੰਜਾਬੀ ਨੂੰ ਕਰਦੇ ਹਾਂ? ਆਮ ਆਪਾਂ ਬੋਲਦੇ ਹਾਂ ਪਰਸਨੈਲਿਟੀ ਬਹੁਤ ਵਧੀਆ, ਤਾਂ ਉਹਦਾ ਕੀ ਹੁੰਦਾ ਪੰਜਾਬੀ ਨੂੰ? ਸ਼ਖਸੀਅਤ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਕਸਟ ਆਪਣਾ ਵਰਡ ਹੈਗਾ ਪਟੀਸ਼ਨ। ਪਟੀਸ਼ਨ ਕੀ ਹੁੰਦੀ ਹੈ? ਅਰਜ਼, ਬੇਨਤੀ ਜਾਂ ਦਰਖਾਸਤ। ਜਦੋਂ ਆਪਾਂ ਕੀ ਹੈ ਕੋਈ ਗੁਹਾਰ ਕਰਦਾ ਕਿਸੇ ਨਾਲ, ਕੋਈ ਧੱਕਾ ਜਾਂ ਮਤਲਬ ਲੁੱਟ ਖਸੁੱਟ ਹੁੰਦੀ ਹੈ, ਤਾਂ ਉਹ ਕੀ ਹੁੰਦਾ? ਅਦਾਲਤਾਂ 'ਚ ਪਟੀਸ਼ਨ ਪਾਉਂਦਾ। ਤਾਂ ਪਟੀਸ਼ਨਾਂ ਦਾ ਪੰਜਾਬੀ ਅਨੁਵਾਦ ਕੀ ਹੁੰਦਾ? ਅਰਜ਼, ਬੇਨਤੀ ਜਾਂ ਦਰਖਾਸਤ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਕਸਟ ਆਪਣਾ ਸਾਈਕੈਟਰੀ। ਸਾਈਕੈਟਰੀ ਕੀ ਹੁੰਦਾ ਜੀ? P S Y C H I A T R Y, ਕੀ ਬਣ ਗਿਆ? ਸਾਈਕੈਟਰੀ। ਸਾਈਕੈਟਰੀ ਕੀ ਹੁੰਦਾ? ਮਨੋਚਿਕਿਤਸਾ ਜਾਂ ਮਨੋਰੋਗ ਚਿਕਿਤਸਾ, ਠੀਕ ਹੈ। ਜਦੋਂ ਆਪਾਂ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਆਪਣੇ ਇਹ ਜਿਹੜਾ ਨਿਊ ਆਪਣਾ ਵਰਲਡ ਆ, ਉਹਦੇ ਵਿੱਚ ਕਾਫੀ ਇੰਪੋਰਟੈਂਟ ਹੈ ਨਾ ਸਾਈਕੋਟਰੀ ਦੀ। ਮਤਲਬ ਕੀ ਹੁੰਦਾ ਹੈਗਾ, ਜਦੋਂ ਕੋਈ ਅੱਜ ਕੱਲ੍ਹ, ਕਿਉਂਕਿ ਅੱਜ ਕੱਲ੍ਹ ਮਾਨਸਿਕ ਜਿਹੜੀ ਆਪਣੀ ਪ੍ਰੋਬਲਮਸ ਨੇ ਮਨ 'ਚ ਇੰਨੀਆਂ ਚੱਲ ਰਹੀਆਂ ਨੇ, ਤਾਂ ਕਹਿੰਦੇ ਕੀ ਆਪਾਂ ਕਈ ਵਾਰ ਆਪਣੇ ਦਿਮਾਗ ਇਹੋ ਜਿਹੀਆਂ, ਮਤਲਬ ਆਪਾਂ ਨੂੰ ਕੀ ਹੈ ਕੋਈ ਡਿਪਰੈਸ਼ਨ ਵਗੈਰਾ ਹੋ ਜਾਂਦਾ, ਤਾਂ ਜਦੋਂ ਆਪਾਂ ਉਹਨੂੰ ਠੀਕ ਕਰਾਉਣਾ ਜਾਂ ਸਮਝਣਾ, ਉਹ ਕੀ ਕੌਣ ਸਮਝ ਸਕਦਾ? ਸਿਰਫ ਇੱਕ ਮਨੋਚਿਕਿਤਸਕ, ਜਿਹਨੂੰ ਆਪਾਂ ਸਾਈਕੈਟਰੀ ਕਹਿ ਦਿੰਦੇ। ਹੁਣ ਆਪਾਂ ਕਹਿ ਦਿੰਦੇ ਕਈ ਵਾਰ ਬੰਦਾ ਮਨ ਦਿਮਾਗ ਤੋਂ ਇਹੋ ਜਿਹਾ ਹੁੰਦਾ ਵੀ ਕੀ ਆ ਉਹਨੂੰ ਕੋਈ ਪ੍ਰੋਬਲਮ ਹੈਗਾ ਮਤਲਬ, ਤਾਂ ਆਪਾਂ ਕੀ ਕਹਿੰਦੇ ਇਹਨੂੰ ਕੋਈ ਸਾਈਕੈਟਰੀ ਨਾਲ ਦਿਖਾ ਦਿਓ। ਤਾਂ ਉਹਦਾ ਕੀ ਅਰਥ ਹੁੰਦਾ ਵੀ ਮਨੋਵਿਗਿਆਨੀ ਲਵੇ ਆਪਾਂ ਕਿ ਉਹਨੂੰ ਦਿਖਾ ਦਈਏ, ਤਾਂ ਕਿ ਜਿਹੜੇ ਉਹਦੇ ਜਿਹੜਾ ਉਹਦੇ ਕੀ ਹੈ ਮਨ ਨੂੰ ਜਾਂ ਦਿਮਾਗ ਨੂੰ ਪੜ੍ਹ ਸਕੇ। ਤਾਂ ਉਹ ਕੀ ਹੁੰਦਾ? ਸਾਈਕੈਟਰੀ, ਜਿਹਨੂੰ ਆਪਾਂ ਮਨੋਚਿਕਿਤਸਾ ਜਾਂ ਮਨੋਰੋਗ ਚਿਕਿਤਸਾ ਕਹਿ ਦਿੰਦੇ ਹਾਂ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਕਸਟ ਆਪਣਾ ਵਰਡ ਹੈ ਪਬਲਿਕ ਓਪੀਨੀਅਨ। ਪਬਲਿਕ ਓਪੀਨੀਅਨ ਕੀ ਹੁੰਦਾ ਜੀ? ਜਨਮਤ ਜਾਂ ਲੋਕ ਰਾਏ ਜਾਂ ਪਬਲਿਕ ਓਪੀਨੀਅਨ। ਜਦੋਂ ਆਪਾਂ ਹੁਣ ਆਮ ਹੀ ਕਹਿ ਦਿੰਦੇ ਹਾਂ, ਆਪਣੇ ਵੋਟਾਂ 'ਚ ਬਹੁਤ ਇਹ ਵਰਡ ਚੱਲਦਾ ਹੈਗਾ ਪਬਲਿਕ ਓਪੀਨੀਅਨ ਜਾਂ ਪਬਲਿਕ ਵੀ ਕੀ ਬੋਲ ਰਹੀ ਹੈ। ਸੋਸ਼ਲ ਮੀਡੀਆ 'ਚ ਆਪਣਾ ਜਿਹੜਾ ਖਬਰਾਂ ਵਾਲੇ ਹੁੰਦੇ ਨੇ ਜੀ, ਜਿਵੇਂ ਬਹੁਤ ਜ਼ਿਆਦਾ ਕੀ ਆ ਉਹ ਨਿਊਜ਼ ਵਾਲੇ, ਤਾਂ ਉਹ ਕੀ ਹੁੰਦਾ ਬਹੁਤ ਜ਼ਿਆਦਾ ਕੀ ਹੈ ਜਿਹੜਾ ਪਬਲਿਕ ਓਪੀਨੀਅਨ ਜਾਣਨ ਦੀ ਕੋਸ਼ਿਸ਼ ਕਰਦੇ ਨੇ। ਮਤਲਬ ਕਹਿਣ ਦਾ ਮਤਲਬ ਕੀ ਹੈ, ਉਹ ਲੋਕਾਂ ਦੇ ਰਾ ਮਤਲਬ ਰਾਏ ਜਾਣਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਆਪਾਂ ਨੂੰ ਉਹਨੂੰ ਕੀ ਕਹਿੰਦੇ ਨੇ? ਪਬਲਿਕ ਓਪੀਨੀਅਨ, ਜਿਹਦਾ ਪੰਜਾਬੀ ਨੂੰ ਆਉਂਦੇ ਜਿਹੜਾ ਜਨਮਤ ਜਾਂ ਲੋਕ ਰਾਏ ਕੀ ਹੈ। ਨੈਕਸਟ ਜਿਹੜਾ ਆਪਣਾ ਆਪਣਾ ਵਰਡ ਹੈ ਜੀ, ਨੈਕਸਟ ਵਰਡ ਦੇਖੋ ਆਪਣਾ ਪੈਨਿਕ। ਪੈਨਿਕ ਕੀ ਹੈ ਜੀ? ਦਹਿਸ਼ਤ ਜਾਂ ਭੈ।
ਆਪਾਂ ਕਹਿੰਦੇ ਨੇ ਵੀ ਤੂੰ ਪੈਨਿਕ ਨਾ ਕਰ, ਥੋੜ੍ਹਾ ਜਿਹਾ ਹਿੰਮਤ ਰੱਖ, ਤਾਂ ਪੈਨਿਕ ਦਾ ਮਤਲਬ ਦਹਿਸ਼ਤ ਜਾਂ ਭੈ। ਨੈਕਸਟ ਆਪਣਾ ਵਰਡ ਦੇਖੋ ਜੀ, ਪੇਪਰ ਮਨੀ ਕੀ ਹੁੰਦਾ ਜੀ? ਨੈਕਸਟ ਆਪਣਾ ਵਰਡ ਹੈ ਪੇਪਰ ਮਨੀ, ਉਹਦਾ ਅਰਥ ਹੁੰਦਾ ਕਾਗਜ਼ੀ ਮੁਦਰਾ। ਪੇਪਰ ਮਨੀ, ਕਾਗਜ਼ੀ ਮੁਦਰਾ। ਨੈਕਸਟ ਆਪਣਾ ਵਰਡ ਹੈ ਜੀ ਪੈਸਿਵ। ਪੈਸਿਵ ਕੀ ਹੁੰਦਾ ਜੀ? ਨਿਸ਼ਕਰਮੀ। ਨਿਸ਼ਕਰਮੀ, ਪੈਸਿਵ। ਆਪਾਂ ਕਹਿੰਦੇ ਨੇ ਤੂੰ ਤਾਂ ਪੈਸਿਵ ਜਿਹਾ ਲੱਗ ਰਿਹਾ, ਨਿਸ਼ਕਰਮੀ, ਜਿਹਦੇ ਵਿੱਚ ਜ਼ਿਆਦਾ ਤਾਕਤ ਜੀ ਨਾ ਹੋਵੇ ਜਾਂ ਕੀ ਹੈ, ਪੈਸਿਵ ਜਾਂ ਸੁਸਤ ਸੁਸਤ ਜਿਹਾ ਰਹਿੰਦਾ ਹੈਗਾ, ਤਾਂ ਆਪਾਂ ਨੂੰ ਕੀ ਕਹਿੰਦੇ? ਨਿਸ਼ਕਰਮੀ, ਜਿਹੜਾ ਪੰਜਾਬੀ ਇੰਗਲਿਸ਼ 'ਚ ਕੀ ਹੁੰਦਾ? ਪੈਸਿਵ। ਨੈਕਸਟ ਆਪਣਾ ਵਰਡ ਦੇਖੋ ਜੀ, ਕੁਐਸ਼ਨਰੀ ਕੀ ਹੁੰਦਾ ਜੀ? ਕੁਐਸ਼ਨਰੀ ਹੁੰਦੀ ਹੈ ਪ੍ਰਸ਼ਨਾਵਲੀ। ਹੁਣ ਆਪਾਂ ਇਹ ਕਹਿ ਦਿੰਦੇ ਹਾਂ, ਵਰਡ ਇਹ ਬਹੁਤ ਵਰਤਿਆ ਜਾਂਦਾ ਵੀ ਆਪਾਂ ਕਿ ਅੱਜ ਇਹ ਕੁਐਸ਼ਨਰੀ ਚੋਂ ਜਿਹੜਾ ਪ੍ਰਸ਼ਨ ਲੈ ਕੇ ਆਏ ਹਾਂ। ਕੁਐਸ਼ਨਰੀ ਕੀ ਹੁੰਦੀ ਹੈ? ਪ੍ਰਸ਼ਨਾਵਲੀ। ਨੈਕਸਟ ਆਪਣਾ ਵਰਡ ਦੇਖੋ, ਨੈਕਸਟ ਆਪਣਾ ਵਰਡ ਹੈਗਾ ਜੀ ਕਿਊਡਰੂਪਡ। ਕਿਊਡਰੂਪਡ ਕੀ ਹੁੰਦਾ ਜੀ? ਚੌਪਾਇਆ ਜਾਨਵਰ, ਮਤਲਬ ਜਿਹਦੇ ਚਾਰ ਪੈਰ ਉਹਨਾਂ ਆਪਾਂ ਕਹਿ ਦਿੰਦੇ ਹਾਂ ਕਿਊਡਰੂਪਡ। ਉਹ ਕੀ ਹੁੰਦਾ ਜੀ ਆਪਣਾ? ਚੌਪਾਇਆ ਜਾਨਵਰ। ਨੈਕਸਟ ਆਪਣਾ ਵਰਡ ਹੈ ਕੁਐਰੀ। ਕੁਐਰੀ ਨੂੰ ਕੀ ਕਹਿ ਦਿੰਦੇ ਆਪਾਂ? ਪੁੱਛ ਗਿੱਛ ਜਾਂ ਸਵਾਲ। ਕੁਐਰੀ ਹੁੰਦੇ ਨਾ, ਆਪਾਂ ਅੱਜ ਕੱਲ੍ਹ ਕਹਿੰਦੇ ਵੀ ਆਪਾਂ ਇਹ ਚੀਜ਼ ਦੀ ਕੁਐਰੀ ਕਰਨੀ ਹੈ, ਤਾਂ ਉਹਦਾ ਕੀ ਅਰਥ ਹੁੰਦਾ? ਪੁੱਛ ਗਿੱਛ ਜਾਂ ਸਵਾਲ। ਨੈਕਸਟ ਆਪਣਾ ਵਰਡ ਹੈ ਜੀ ਕਿਊਇਕ। ਕੁਇਕ ਕੀ ਹੁੰਦਾ ਜੀ? ਅਨਾੜੀ ਜਾਂ ਨੀਮ ਹਕੀਮ। ਕਿਊਇਕ, ਕਿਊਇਕ ਕੀ ਹੁੰਦਾ? ਅਨਾੜੀ ਜਾਂ ਨੀਮ ਹਕੀਮ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਕਸਟ ਆਪਣਾ ਵਰਡ ਹੈਗਾ ਕੁਐਸ਼। ਕੁਐਸ਼ ਕੀ ਹੁੰਦਾ ਜੀ? ਰੱਦ ਕਰਨਾ। ਹੁਣ ਆਪਾਂ ਆਮ ਹੀ ਕਹਿ ਦਿੰਦੇ ਵੀ ਉਹ ਚੀਜ਼, ਉਹ ਕੇਸ ਤਾਂ ਕੁਐਸ਼ ਹੋ ਗਿਆ ਜਾਂ ਰੱਦ ਹੋ ਗਿਆ ਆਪਾਂ ਕਹਿ ਦਿੰਦੇ ਹਾਂ, ਤਾਂ ਉਹਦੀ ਇੰਗਲਿਸ਼ ਕੀ ਹੁੰਦੀ ਹੈ? ਕੁਐਸ਼। ਕੁਐਸ਼ ਦਾ ਪੰਜਾਬੀ ਅਨੁਵਾਦ ਕੀ ਹੁੰਦਾ? ਰੱਦ ਕਰਨਾ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਕਸਟ ਆਪਣਾ ਵਰਡ ਹੈ ਕੁਰਲਸਮ। ਕੁਐਰਲਸਮ, ਜਿਹਨੂੰ ਆਪਾਂ ਕਹਿੰਦੇ ਨੇ ਲੜਾਕਾ ਜਾਂ ਝਗੜਾਲੂ। ਕੁਐਰਲਸਮ, ਜਿਹਨੂੰ ਆਪਾਂ ਕਹਿੰਦੇ ਨੇ ਲੜਾਕਾ ਜਾਂ ਝਗੜਾਲੂ। ਨੈਕਸਟ ਆਪਣਾ ਵਰਡ ਹੈ ਜੀ ਕੁਐਸਚਨ ਹੋਰਰ। ਔਰਰ, ਕੁਐਸਚਨ ਹੋਰਰ ਕੀ ਹੁੰਦਾ? ਪ੍ਰਸ਼ਨ ਕਾਲ। ਕੁਐਸਚਨ ਔਰ ਹੋਰਰ, ਪ੍ਰਸ਼ਨ ਕਾਲ। ਨੈਕਸਟ ਆਪਣਾ ਵਰਡ ਹੈ ਜੀ ਕੁਇਟ। ਕੁਇਟ ਕੀ ਹੁੰਦਾ ਜੀ? ਹਵਾਲਾ ਦਿੱਤਾ। ਕੁਇਟ, ਹਵਾਲਾ ਦਿੱਤਾ। ਨੈਕਸਟ ਆਪਣਾ ਵਰਡ ਹੈ ਜੀ ਹੋਮੋਜੀਨੀਅਸ। ਹੋਮੋਜੀਨੀਅਸ ਕੀ ਹੁੰਦਾ ਜੀ? ਸਮਰੂਪ ਜਾਂ ਸਮਜਾਤੀ। ਆਪਾਂ ਪੜ੍ਹਦੇ ਨਾ ਵੀ ਹੋਮੋਜੀਨੀਅਸ ਨੇ ਉਹ ਤਾਂ, ਠੀਕ ਹੈ ਜੀ। ਹੋਮੋਜੀਨੀਅਸ ਕੀ ਹੁੰਦਾ ਜੀ? ਸਮਰੂਪੀ ਜਾਂ ਸਮਜਾਤੀ। ਨੈਕਸਟ ਆਪਣਾ ਵਰਡ ਹੈ ਜੀ, ਨੈਕਸਟ ਆਪਣਾ ਵਰਡ ਹੈਗਾ ਜੀ ਹੈਰੀਓਜੈਂਟ, ਹੋਰੀਓਜੈਂਟ ਕਹਿੰਦੇ ਨੇ ਜਿਹਨੂੰ ਆਪਾਂ, ਉਹ ਕੀ ਹੁੰਦਾ ਜੀ? ਦੁਮੇਲ ਜਾਂ ਦਿਸ ਹੱਤਾ। ਹੋਰੀਜ਼ੋਂਟ, ਦੁਮੇਲ ਜਾਂ ਦਿਸ ਹੱਤਾ। ਸੋ ਇਹ ਸੀ ਮੇਰੇ ਅੱਜ ਦੇ ਟੌਪ ਆਪਣੇ ਜਿਹੜੇ ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ ਵਰਡ। ਤੁਹਾਨੂੰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਵੀਡੀਓ ਵਧੀਆ ਲੱਗ ਰਹੀਆਂ ਨੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜਾ ਬੱਚਾ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਿਹਾ ਹੈ, ਕਿਉਂਕਿ ਬੜੀ ਮਿਹਨਤ ਨਾਲ ਤੁਹਾਡੇ ਲਈ ਵੀਡੀਓ ਬਣਾ ਕੇ ਲਿਆਉਂਦੇ ਹਾਂ, ਤਾਂ ਕਿ ਤੁਹਾਡਾ ਹੀ ਫਰਜ਼ ਬਣਦਾ ਤੁਸੀਂ ਕੀ ਇਹ ਮੋਟੀਵੇਸ਼ਨ ਦਿਓ। ਮੋਟੀਵੇਸ਼ਨ ਮੈਨੂੰ ਤਾਂ ਹੀ ਮਿਲੂਗੀ ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋਗੇ, ਤਾਂ ਕਿ ਮੈਨੂੰ ਕੀ ਹੈ ਮੋਟੀਵੇਸ਼ਨ ਮਿਲੇ ਤੁਹਾਡੇ ਲਈ ਇਸ ਤੋਂ ਵਧੀਆ ਵਧੀਆ ਜਿਹੜਾ ਆਪਣੇ ਵਰਡ ਨੇ ਨੈਕਸਟ ਕਲਾਸ ਵਿੱਚ ਉਹ ਲੈ ਕੇ ਆਵਾਂ। ਜੇ ਤੁਹਾਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਹੈ ਤਾਂ ਫਿਰ ਦੱਸ ਰਿਹਾ, ਮੇਰੇ ਟੈਲੀਗ੍ਰਾਮ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦਿੱਤਾ ਹੋਇਆ, ਤੁਸੀਂ ਉਹਨੂੰ ਜੁਆਇਨ ਕਰ ਲਓ। ਉੱਥੇ ਤੁਹਾਨੂੰ ਫ੍ਰੀ ਆਫ ਕੋਸਟ ਜਿਹੜੇ ਆਪਣੇ ਪੀਡੀਐਫਸ ਨੇ ਉਹ ਉੱਥੇ ਮਿਲ ਜਾਣਗੀਆਂ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਵੀਡੀਓ ਦੇਖਣ ਲਈ ਧੰਨਵਾਦ। ਜੇ ਤੁਹਾਡੀ ਕੋਈ ਕੁਐਰੀ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਪੁੱਛ ਸਕਦੇ ਹੋ। ਸੋ ਇੱਕ ਵਾਰ ਫਿਰ ਤੋਂ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ। Thank you ਜੀ ਸਾਰਿਆਂ ਦਾ।